ਹਾਂਜੀ, ਕਿਵੇਂ ਹੋ ਬਟਾਲੇ ਵਾਲਿਓ? ਕਹਿੰਦੇ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਹੀ ਰੰਬਾ ਰੱਖ। ਕੁਝ ਐਸਾ ਹੀ ਮੁਕੱਦਰ ਨੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ। ਰਾਜਯੋਗ ਇੰਨਾ ਪ੍ਰਭਾਵਸ਼ਾਲੀ ਤੇ ਬਲਸ਼ਾਲੀ ਹੈ ਕਿ ਜਲਵਾ ਸਿਕੰਦਰੇ ਆਜ਼ਮ ਵਰਗਾ ਹੁੰਦਾ ਜਾ ਰਿਹਾ ਹੈ ਸ਼ੈਰੀ ਕਲਸੀ ਦਾ। ਹੁਣ ਤੇ ਸ਼ੈਰੀ ਕਲਸੀ ਦਾ ਨਾਮ ਸੁਣਦੇ ਹੀ ਵਿਰੋਧੀ ਮੈਦਾਨ ਛੱਡ ਕੇ ਭੱਜ ਰਹੇ ਨੇ। ਸੱਤਰ ਸਾਲਾਂ ਵਾਲੇ ਸਿਆਸੀ ਮਹਾਰਥੀਆਂ ਤੇ ਭਾਰੂ ਪੈ ਰਿਹਾ ਹੈ ਤਿੰਨ ਸਾਲਾਂ ਵਾਲਾ ਸਿਆਸੀ ਸਿਕੰਦਰ। N R I today ਨੇ ਪਹਿਲਾਂ ਵੀ ਦੱਸਿਆ ਸੀ ਕਿ ਵਾਰਡ ਨੰਬਰ ਚੌਵੀ 'ਚ ਮਹਾਭਾਰਤ ਵਾਂਗ ਗਹਿਗੱਚ ਮੁਕਾਬਲਾ ਹੋਵੇਗਾ, ਪਰ ਸ਼ਨੀਵਾਰ ਨੂੰ ਐਮਐਲਏ ਸ਼ੈਰੀ ਕਲਸੀ ਦੇ ਸੈਨਾਪਤੀ ਪ੍ਰੈਸ ਵਾਰਤਾ 'ਚ ਮੇਅਰ ਤੇ ਨਿਸ਼ਾਨਾ ਵਿੰਨ੍ਹਦੇ ਹੋਏ ਐਨਓਸੀ 'ਚ ਗੜਬੜੀ ਨੂੰ ਲੈ ਕੇ ਪਰਚੇ ਦੀ ਮੰਗ ਕਰਦੇ ਨੇ। ਕੋਈ ਦੇਰ ਬਾਅਦ ਬਾਜਵਾ ਦੇ ਸੈਨਾਪਤੀ ਪ੍ਰੈਸ ਵਾਰਤਾ 'ਚ ਕਹਿੰਦੇ ਨੇ, ਇਹ ਤਾਂ ਧੱਕਾ ਹੈ, ਸ਼ਰੇਆਮ ਧੱਕਾ ਹੈ ਜਨਾਬ, ਸਮਾਂ ਆਉਣ ਤੇ ਬਾਜੀ ਜ਼ਰੂਰ ਮੋੜਾਂਗੇ। ਵਾਰਡ ਨੰਬਰ ਚੌਵੀ 'ਚ ਤੇ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਪ ਸੈਨਾ ਦੇ ਹੌਸਲੇ ਪੂਰੇ ਬੁਲੰਦ ਨੇ, ਜਿੱਤ ਵਾਲੀ ਫੀਲਿੰਗ ਲੈ ਰਹੀ ਹੈ ਆਪ ਸੈਨਾ। ਕਹਿੰਦੇ ਬਸ ਐਲਾਨ ਹੋਣਾ ਹੀ ਬਾਕੀ ਹੈ। ਕਾਂਗਰਸੀ ਹੁਣ ਪੁਲਿਸ ਤੇ ਪ੍ਰਸ਼ਾਸਨ ਤੇ ਕਈ ਇਲਜ਼ਾਮ ਲਗਾ ਰਹੇ ਨੇ। ਵਾਰਡ ਨੰਬਰ ਚੌਵੀ ਦੀ ਜਿਮਨੀ ਚੋਣ ਕੋਈ ਆਮ ਚੋਣ ਨਹੀਂ ਹੈ। ਕਿਸੇ ਜਰਨੈਲ ਦਾ ਸਿਆਸੀ ਕੱਦ ਬੁਲੰਦੀਆਂ ਤੇ ਜਾਵੇਗਾ ਤੇ ਕਿਸੇ ਜਰਨੈਲ ਦੇ ਸਿਆਸੀ ਰਾਹ ਦਾ ਰੋੜਾ ਵੀ ਬਣ ਸਕਦੀ ਹੈ ਵਾਰਡ ਨੰਬਰ ਚੌਵੀ ਦੀ ਇਹ ਇਲੈਕਸ਼ਨ। ਬਾਕੀ ਤੁਸੀਂ ਮੇਰੇ ਤੋਂ ਸਿਆਣੇ ਹੋ, ਜਾਣਦੇ ਹੋ ਆਉਣ ਵਾਲਾ ਸਾਰਾ ਹੀ ਸੱਚ ਜੀ। ਵੇਖੋ ਕੈਮਰਾਮੈਨ ਅੰਸ਼ ਦੀ ਰਿਪੋਰਟ।
ਜਿਹੜੀ ਚੌਵੀ ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ ਸ਼ਾਹਪੁਰੇ ਦੀ, ਕਿਉਂਕਿ ਸਾਡੇ ਇੱਥੋਂ ਦੇ ਜਿਹੜੇ ਮਾਨਯੋਗ ਕੌਂਸਲਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ, ਉਹਦੀ ਵਜ੍ਹਾ ਕਰਕੇ ਸਾਡੇ ਚੌਵੀ ਨੰਬਰ ਵਾਰਡ ਦੀ ਇਲੈਕਸ਼ਨ ਹੋ ਰਹੀ ਹੈ। ਨੋਮੀਨੇਸ਼ਨ ਭਰੇ ਗਏ ਸੀਗੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ। ਸਾਡੇ ਉਮੀਦਵਾਰ ਸਰਦਾਰ ਸਤਨਾਮ ਸਿੰਘ ਜੀ ਜੋ ਉਮੀਦਵਾਰ ਨੇ, ਉਹਨਾਂ ਨੇ ਇੱਕ ਓਬਜੈਕਸ਼ਨ ਲਾਇਆ ਸੀਗਾ ਬਲਵਿੰਦਰ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਔਰ ਉਹ ਓਬਜੈਕਸ਼ਨ ਉਹਨਾਂ ਦਾ ਬਿਲਕੁਲ ਸੌ ਤੋਂ ਦੋ ਸੌ ਪਰਸੈਂਟ ਬਿਲਕੁਲ ਸਹੀ ਸੀਗਾ। ਉਸ ਓਬਜੈਕਸ਼ਨ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਬਲਵਿੰਦਰ ਸਿੰਘ ਕੈਂਡੀਡੇਟ ਹੈ ਕਾਂਗਰਸ ਪਾਰਟੀ ਦਾ, ਉਹਨੇ ਰਿਟਰਨਿੰਗ ਅਫਸਰ ਨੂੰ ਔਰ ਚੋਣ ਕਮਿਸ਼ਨਰ ਨੂੰ ਮਿਸਗਾਈਡ ਕੀਤਾ ਗਿਆ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਆਪਣੇ ਕਾਗਜ਼ ਭਰੇ ਨੇ, ਔਰ ਜਿਹੜਾ ਐਨ ਓ ਸੀ ਲਿਆ ਗਿਆ ਵਾ ਕਾਰਪੋਰੇਸ਼ਨ ਦਫ਼ਤਰ ਤੋਂ ਉਹ ਬਿਲਕੁਲ ਗਲਤ ਇਸ਼ੂ ਹੋਇਆ ਵਾ, ਔਰ ਜਿਨ੍ਹਾਂ ਅਫਸਰਾਂ ਨੇ ਉਹ ਇਸ਼ੂ ਕੀਤਾ ਵਾ ਉਹਨਾਂ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ, ਅਸੀਂ ਡੀ ਸੀ ਸਾਹਿਬ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਵਿਰੁੱਧ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ। ਵਿਦ ਪ੍ਰੂਫ ਅਸੀਂ ਤੁਹਾਨੂੰ ਇਹਦੇ ਸਾਰੇ ਸਬੂਤ ਦਿਆਂਗੇ। ਜਿਹੜੇ ਇੱਥੋਂ ਦੇ ਮੇਅਰ ਸਾਹਿਬ ਨੇ ਸਾਡੇ, ਉਹਨਾਂ ਨੇ ਸਰਕਾਰੀ ਦਬਾਅ ਪਾ ਕੇ ਆਪਣਾ ਮੇਅਰ ਦਾ, ਕਿਉਂਕਿ ਜਿਹੜਾ ਪ੍ਰਸ਼ਾਸਨ ਜਿਹੜਾ ਉੱਥੇ ਲੱਗੇ ਹੋਏ ਅਧਿਕਾਰੀ ਨੇ ਉਹ ਮੇਅਰ ਸਾਹਿਬ ਦੇ ਅੰਡਰ ਨੇ, ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਨੇ ਤੇ ਇਹ ਐਨ ਓ ਸੀ ਗਲਤ ਜਾਰੀ ਕੀਤਾ ਆ। ਸਭ ਤੋਂ ਪਹਿਲਾਂ ਜਿਹੜੀ ਆ ਉਹ ਮੇਅਰ ਸਾਹਿਬ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ, ਔਰ ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਸ਼ੂ ਕੀਤਾ ਅਧਿਕਾਰੀਆਂ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਇਹ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਆਪਣੀ। ਔਰ ਜਿਹੜੇ ਅਫਸਰ ਨੇ, ਜਿਹੜੇ ਮੌਕੇ ਦੇ ਕਲਰਕ ਨੇ, ਉਹਨਾਂ ਨੇ ਜਾ ਕੇ ਇਹ ਵੈਰੀਫਾਈ ਕੀਤਾ ਵਾ, ਜਿਹਦੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਕੋਲ ਆ ਵਾ, ਜੇ ਕਹੋ ਮੈਂ ਪੜ੍ਹ ਕੇ ਸੁਣਾ ਦਿੰਦਾ ਵਾ। ਪਰ ਜਿਸ ਮਕਾਨ ਵਿੱਚ ਪ੍ਰਾਰਥੀ ਰਹਿ ਰਿਹਾ ਹੈ, ਲਗਭਗ ਪੰਦਰਾਂ ਮਰਲੇ ਦਾ ਬਣਦਾ ਹੈ। ਇਸ ਜਗ੍ਹਾ ਦੀ ਪ੍ਰਾਪਰਟੀ ਟੈਕਸ ਬਣਦਾ ਹੈ, ਜੋ ਕਿ ਪ੍ਰਾਰਥੀ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਗਿਆ। ਇਹ ਥੱਲੇ ਰਿਪੋਰਟਾਂ ਨੇ। ਇਹ ਬਿਲਡਿੰਗ ਦੇ ਉਹਨਾਂ ਦੇ ਚੌਵੀ ਬਾਈ ਸਾਢੇ ਪੰਤਾਲੀ ਫੁੱਟ ਉਹਨਾਂ ਦਾ ਮੱਥਾ ਆ ਔਰ ਰਜਿਸਟਰੀ ਦੀਆਂ ਕਾਪੀਆਂ ਨਾਲ ਨੇ। ਉਹ ਐਨਓਸੀ ਬਿਲਕੁਲ ਸਰਾਸਰ ਜਿਹੜਾ ਨਾ ਉਹ ਗਲਤ ਦਿੱਤਾ ਗਿਆ ਵਾ। ਅਸੀਂ ਫਿਰ ਇੱਕ ਵਾਰੀ ਰਿਟਰਨਿੰਗ ਅਫਸਰ ਸਾਹਿਬ ਕੋਲ, ਫਾਈਨਲ ਅਥਾਰਟੀ ਡੀਸੀ ਸਾਹਿਬ ਨੇ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਲੀਗਲੀ ਇਹਨਾਂ ਦੇ ਕਾਗਜ਼ ਜਿਹੜੇ ਰਿਜੈਕਟ ਹੁੰਦੇ ਸੀ, ਜਿਹੜੇ ਸਰਕਾਰੀ ਦਬਾਅ ਥੱਲੇ ਆਣ ਕੇ ਮੇਅਰ ਸਾਹਿਬ ਦੇ ਔਰ ਇੱਥੋਂ ਦੇ ਜਿਹੜੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਇੱਥੋਂ ਦੇ ਇੰਚਾਰਜ ਰਹੇ ਨੇ ਸਰਦਾਰ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਸਾਹਿਬ, ਉਹਨਾਂ ਨੇ ਆਪਣਾ ਦਬਾਅ ਪਾ ਕੇ ਜਿਹੜਾ ਇਹ ਗਲਤ ਕੰਮ ਕਰਵਾਇਆ, ਉਹਦੇ ਉੱਤੇ ਪੂਰਾ ਦਾ ਪੂਰਾ ਐਕਸ਼ਨ ਲੈ ਕੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਹੋਣੇ ਚਾਹੀਦੇ ਆ ਔਰ ਉਹਨਾਂ ਦੇ ਜਿਹੜੇ ਆ ਬਣਦੀ ਕਾਰਵਾਈ ਉਹਨਾਂ ਅਫਸਰਾਂ ਤੇ ਪੁਰਜੋਰ ਮੰਗ ਕਰਦੇ ਹੋਣੀ ਚਾਹੀਦੀ।
ਜੋ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਦੇ ਜੋ ਅਧਿਕਾਰੀ ਨੇ, ਉਹਨਾਂ ਮੌਕੇ ਤੇ ਜਾਇਜ਼ਾ ਲਿਆ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਉਹਨਾਂ ਰਿਪੋਰਟ ਬਣਾ ਕੇ ਦਿੱਤੀ ਹੈ ਕਿ ਜੋ ਸਤਨਾਮ ਸਿੰਘ ਨੇ ਆਬਜੈਕਸ਼ਨ ਲਾਏ ਨੇ, ਇਹ ਸੱਚ ਨੇ। ਉਹ ਆਦਮੀ ਪੰਦਰਾਂ ਮਰਲੇ 'ਚ ਰਹਿ ਰਿਹਾ ਔਰ ਐਗਰੀਕਲਚਰ ਲੈਂਡ ਹੈ, ਉਹਦਾ ਨਾ ਨਕਸ਼ਾ ਪਾਸ ਹੋਇਆ, ਨਾ ਉਹਦੀ ਬਣਦੀ ਫੀਸ ਜਮ੍ਹਾਂ ਕਰਾਈ ਗਈ ਹੈ ਕਾਰਪੋਰੇਸ਼ਨ 'ਚ। ਔਰ ਇੰਨੀ ਜਾਣੀ ਕਿ ਗਲਤੀਆਂ ਹੋਣ ਦੇ ਬਾਵਜੂਦ ਇੱਕ ਐਨਓਸੀ ਜਾਰੀ ਕਰਨਾ ਔਰ ਐਨਓਸੀ ਜਾਰੀ ਕਰਨ ਦੇ ਵਿੱਚ ਕਿਸ ਸ਼- ਤਾਕਤ ਦਾ ਹੱਥ ਹੈ? ਅਸੀਂ ਡਿਮਾਂਡ ਕਰਨੇ ਆ ਵੀ ਉਸ ਜਿਹੜੀ ਉਹ ਸ਼ਖਸੀਅਤ ਹੈ ਜਿਹੜੀ ਬੈਠੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ, ਉਸ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ ਉਹ ਬਣਦੀ ਕੀਤੀ ਜਾਏ। ਜੇ ਉਹ ਤੇ ਐਫ ਆਈ ਆਰ ਬਣਦੀ ਹੈ ਤੇ ਐਫ ਆਈ ਆਰ ਕੀਤੀ ਜਾਏ, ਜੇ ਉਹਨੂੰ ਹੋਰ ਕੋਈ ਵਿਭਾਗੀ ਕਾਰਵਾਈ ਬਣਦੀ ਹੈ ਤਾਂ ਉਹ ਤੇ ਜ਼ਰੂਰ ਕੀਤੀ ਜਾਏ, ਤਾਂ ਕਿ ਅੱਗੇ ਤੋਂ ਕੋਈ ਵੀ ਐਸਾ ਕੰਮ ਜਿਹੜਾ ਹੈ ਉਹ ਕਾਰਪੋਰੇਸ਼ਨ ਦੇ ਵਿੱਚ ਗਲਤ ਤਰੀਕੇ ਨਾਲ ਨਾ ਕੀਤਾ ਜਾਏ।
ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਅਤੇ ਕਮੇਟੀਆਂ ਦੇ ਇਲੈਕਸ਼ਨ ਟਵੰਟੀ ਫਸਟ ਦਸੰਬਰ ਨੂੰ ਹੋ ਰਹੇ ਨੇ ਅਤੇ ਰਿਪੋਰਟਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੀ ਆ। ਸਾਡੀ ਤੇ ਇਹੋ ਮੰਗ ਆ, ਜਿਹੜੇ ਕੋਈ ਕੰਸਰਨਡ ਅਥਾਰਟੀਜ਼ ਆ, ਕਮਿਸ਼ਨਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਨੇ ਜਾਂ ਸਾਡੇ ਪੋਲੀਟੀਕਲ ਐਮਐਲਏ ਸਾਹਿਬ ਆ, ਕਿ ਇਹਨਾਂ ਜਿਹੜੇ ਦੋਸ਼ੀ ਨੇ ਜਾਂ ਜਿਨ੍ਹਾਂ ਨੇ ਗਲਤ ਐਨਓਸੀ ਦਿੱਤਾ ਵਾ, ਉਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਕਾਰਪੋਰੇਸ਼ਨ ਤੇ ਕਾਂਗਰਸ ਦਾ ਕੰਟਰੋਲ ਹੈ, ਇੱਕ ਇੰਡੀਪੈਂਡੈਂਟ ਬਾਡੀ ਹੈ। ਕੋਈ ਵੀ ਕੰਮ ਜਿਹੜਾ ਵਾ ਮੈਜੋਰਟੀ ਨਾਲ ਹੁੰਦਾ ਹੈ। ਜਿਹੜਾ ਕੰਮ ਸਾਡੇ ਐਮਐਲਏ ਸਾਹਿਬ ਕਰਨਾ ਚਾਹੁੰਦੇ ਨੇ, ਉਹਦੇ ਵਿੱਚ ਰੋੜੇ ਅਟਕਾਏ ਜਾਂਦੇ ਹੈ, ਉਹਦੇ ਉਹ ਕੰਮ ਹੋਣ ਨਹੀਂ ਦਿੱਤਾ ਜਾਂਦਾ। ਇਸ ਕਰਕੇ ਐਮਐਲਏ ਸਾਹਿਬ ਵੱਲੋਂ, ਸਾਡੇ ਸਾਰਿਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਆਉਂਦੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਕਾਰਪੋਰੇਸ਼ਨ ਜਿਹੜੀ ਆ, ਮੇਅਰ ਆ, ਉਹ ਆਮ ਆਦਮੀ ਪਾਰਟੀ ਦਾ ਬਣਾਇਆ ਜਾ ਸਕੇ, ਤਾਂ ਕਿ ਬਟਾਲੇ ਦੀ ਓਵਰਆਲ ਹਰ ਪੱਖ ਤੋਂ ਤਰੱਕੀ ਕੀਤੀ ਜਾ ਸਕੇ।
ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਬਟਾਲੇ ਸ਼ਹਿਰ ਦੀ ਇੱਕ ਇਲੈਕਸ਼ਨ ਸੀਗੀ ਵਾਰਡ ਨੰਬਰ ਚੌਵੀ ਦੀ, ਔਰ ਇੰਨਾ ਤਸ਼ੱਦਦ ਸਰਕਾਰ ਵੱਲੋਂ ਕੀਤਾ ਗਿਆ। ਜਿਹੜੇ ਸਾਡੇ ਕੈਂਡੀਡੇਟ ਸਰਦਾਰ ਬਲਵਿੰਦਰ ਸਿੰਘ ਸਨ, ਪ੍ਰੈਸ਼ਰ ਇੰਨਾ ਕੁ ਪਾ ਦਿੱਤਾ ਗਿਆ ਵੀ ਉਹਨਾਂ ਦੀ ਆ ਤੁਸੀਂ ਘਰਾਂ 'ਚ ਜਾਓ, ਉਹਨਾਂ ਦਾ ਪੰਦਰਾਂ ਮਰਲੇ ਦਾ ਕੱਢਤਾ ਜੀ, ਪੰਦਰਾਂ ਮਰਲੇ 'ਚ ਰਹਿੰਦੇ ਆ ਜੀ ਉਹ, ਉਹਨਾਂ ਦਾ ਟੈਕਸ ਨਹੀਂ ਕੰਦਾ ਬਣਦਾ। ਔਰ ਇਹ ਰਿਪੋਰਟਾਂ ਜਿਹੜੀਆਂ ਉਹਨਾਂ ਨੇ ਕਾਰਪੋਰੇਸ਼ਨ ਕੋਲ ਮੰਗੀਆਂ, ਔਰ ਸਾਡੇ ਕੈਂਡੀਡੇਟਸ ਦੇ ਘਰ ਦੇ ਵਿੱਚ ਪੁਲਿਸ ਦੀਆਂ ਰੇਡਾਂ ਹੋਈਆਂ ਗਈਆਂ ਤਿੰਨ ਤਿੰਨ ਚਾਰ ਚਾਰ ਵਾਰੀ। ਅੱਜ ਜਿਹੜੇ ਜਿਹੜੇ ਉਹਨਾਂ ਦੇ ਸਮਰਥਕ ਸਨ ਉੱਥੇ, ਉਹਨਾਂ ਦੇ ਬਾਹਰ ਪੁਲਿਸ ਲਾ ਦਿੱਤੀ ਗਈ। ਬੜੀ ਹੀ ਮਾੜੀ ਗੱਲ ਆ ਵੀ ਉਹਨਾਂ ਨੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਸਸਪੈਂਡ ਕਰਤਾ, ਇੱਕ ਨੂੰ ਤੇ ਟਰਮੀਨੇਟ ਹੀ ਕਰਤਾ। ਬਹੁਤ ਹੀ ਮੰਦਭਾਗੀ ਗੱਲ ਆ। ਸੋ ਸਾਡੇ ਕੈਂਡੀਡੇਟ ਸਨ, ਉਹ ਵੀ ਥੋੜੇ ਡਿਸਟਰਬ ਵੀ ਹੋ ਗਏ ਔਰ ਉਹਨਾਂ ਨੇ ਅੱਜ ਇਸ ਕਰਕੇ ਕਾਗਜ਼ ਜਿਹੜੇ ਵਾਪਸ ਲੈ ਲਏ।
ਮੈਂ ਤਰਕਾਸ ਦਾ ਵੇਲਾ ਕਿ ਮੈਂ ਕਿਸੇ ਮੁਲਾਜ਼ਮ ਨੂੰ ਸੱਦ ਕੇ ਕਿਹਾ ਹੋਵੇ ਕਿ ਇਹਨੂੰ ਐਨਓਸੀ ਦੇ ਦਿਓ ਤੇ ਮੈਂ ਤੁਹਾਡੇ ਕੋਲ ਸਾਰਿਆਂ ਕੋਲ ਝੂਠਾ। ਮੈਂ ਤੇ ਕਿਸੇ ਨੂੰ ਕਿਹਾ ਹੀ ਨਹੀਂ ਕਿ ਇਹਨੂੰ ਐਨਓਸੀ ਦਿਓ ਨਾ ਦਿਓ। ਤੁਸੀਂ ਆ ਸਾਡੇ ਕਾਂਗਰਸ ਦੀ ਗੱਲ ਕਰਦੇ ਜੇ, ਬੀਜੇਪੀ ਵਾਲਿਆਂ ਦੇ ਅਸੀਂ ਤੇ ਪਰਸੋਂ ਚੌਥ ਦੀ ਉਹਨਾਂ ਲੱਲੀ, ਤੇ ਕੱਲ ਬੀਜੇਪੀ ਨੇ ਕੱਲ ਹੀ ਲੈ ਗਏ, ਅਕਾਲੀ ਦਲ ਨੇ ਕੱਲ ਲੈ ਗਏ ਤੇ ਕਾਗਜ਼ ਭਰੇ ਪਰਸੋਂ, ਉਦਣ ਹੀ ਜਿੱਦਾਂ ਲਾਸਟ ਡੇਟ ਸੀ, ਅੱਧੇ ਘੰਟੇ ਚ ਐਨਓਸੀ ਮਿਲ ਜਾਂਦੀ ਆ। ਤੇ ਜਿਹੜੇ ਐਸੀ ਪਰਿਵਾਰ ਨੇ ਉਹਨਾਂ ਨੂੰ ਪੰਜ ਮਰਲੇ ਤੱਕ ਮਾਫ ਹੁੰਦੀ ਆ। ਉਹਦੇ ਘਰ ਦੀ ਮਿਣਤੀ ਕੀਤੀ ਗਈ ਹੈ, ਪੰਜ ਮਰਲੇ ਜਗ੍ਹਾ ਹੀ ਨਹੀਂ ਹੈਗੀ ਉਹਦੇ ਕੋਲ। ਪੰਦਰਾਂ ਮਰਲੇ ਜਿਹੜਾ ਥਾਂ ਆ ਉਹ ਐਗਰੀਕਲਚਰ ਲੈਂਡ ਆ, ਉਹਦੇ ਚ ਹੁਣ ਵੀ ਜਾ ਕੇ ਵੇਖੋ ਬਰਸਨ ਬੀਜਿਆ, ਤੇ ਉਹਦੀ ਗਰਦੌਰੀ ਵੀ ਜਿਹੜੀ ਆ ਐਗਰੀਕਲਚਰ ਲੈਂਡ ਦੀ ਆ, ਬਰਸਨ ਦੀ ਗਰਦੌਰੀ ਹੋਈ ਆ, ਬਰਸਨ ਵੀ ਉੱਥੇ ਬੀਜਿਆ ਉਹਨਾਂ। ਤੇ ਉਹ ਹੁਣ ਇਹਨਾਂ ਨੇ ਜਦੋਂ ਕੱਲ ਸਾਰੇ ਕਾਗਜ਼ ਕਲੀਅਰ ਹੋ ਗਏ ਕਿ ਬਿਲਕੁਲ ਠੀਕ ਨੇ, ਰਾਤ ਨੂੰ ਸਾਰੇ ਮੁਲਾਜ਼ਮ ਬੁਲਾਏ ਗਏ, ਉਹਨਾਂ ਨੂੰ ਦੁਬਾਰਾ ਦੁਬਾਰਾ ਉਹਦੇ ਘਰ ਭੇਜੇ ਜਾਂਦਾ ਸੀ ਕਿ ਹੁਣ ਮਿੰਤੀ ਕਰਕੇ ਉਹ ਕਦੀ ਕੋਠੇ ਮਿਲਣ ਲੱਗ ਪੈਂਦੇ, ਕਦੀ ਵਿਹੜਾ ਮਿਲਣ ਲੱਗ ਪੈਂਦੇ, ਜਗ੍ਹਾ ਤੇ ਉਨੀ ਸੀ। ਫੇਰ ਉਸ ਗੱਲ ਨੂੰ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਐਗਰੀਕਲਚਰ ਲੈਂਡ ਪੰਦਰਾਂ ਮਰਲੇ ਆ ਨਾ, ਕਿਹਾ ਜੀ ਇਹਦਾ ਟੈਕਸ ਜੀ ਇਹਦਾ ਨਕਸ਼ਾ ਪਾਸ ਹੋਣਾ ਚਾਹੀਦਾ। ਦੱਸੋ ਐਗਰੀਕਲਚਰ ਲੈਂਡ ਦਾ ਵੀ ਕਦੀ ਨਕਸ਼ਾ ਪਾਸ ਹੋਇਆ? ਆਪਣਾ ਹੁਣ ਵੀ ਜਾ ਕੇ ਵੇਖ ਲਓ, ਹੁਸ਼ਿਆਰਪੁਰੇ ਕਣਕ ਵੰਡੀ ਜਾਣ ਡਈ ਆ, ਜਾ ਕੇ ਵੇਖੋ ਹੁਸ਼ਿਆਰਪੁਰੇ ਦੀ ਸੜਕ ਬਣ ਰਹੀ ਆ, ਲੁੱਕ ਪੈਣ ਡਈ ਆ। ਅਜੇ ਵੀ ਜਾ ਕੇ ਵੇਖੋ ਕਿ ਛੱਪੜਾਂ ਦੀ ਮਸ਼ੀਨਾਂ ਸਫਾਈ ਕਰਨ ਡਈਆਂ ਨੇ, ਕੱਚੇ ਕੋਠਿਆਂ ਦੀਆਂ ਗਰਾਂਟਾਂ ਵੰਡੀਆਂ ਜਾਣ ਡਈਆਂ ਨੇ। ਕੁਸ਼ਟ ਆਸ਼ਰਮ ਦੇ ਵਿੱਚ ਕੱਲ ਸ਼ੈੱਡ ਪਾ ਕੇ ਦਿੱਤਾ, ਤੇ ਕਿਹੜਾ ਚੋਣ ਜਾਬਤਾ ਲੱਗਾ?
ਸ਼ਰੇਆਮ ਲੋਕਤੰਤਰ ਦਾ ਘਾਣ ਹੋਇਆ। ਵੇਖੋ, ਵੋਟ ਪਾਣਾ ਸਾਰਿਆਂ ਦਾ ਅਧਿਕਾਰ ਹੈ, ਵੋਟ ਮੰਗਣਾ ਕੈਂਡੀਡੇਟ ਦਾ ਅਧਿਕਾਰ ਹੈ। ਵੇਖੋ, ਉਹ ਉਹਨਾਂ ਦਾ ਪ੍ਰੈਸ਼ਰ ਆਹੋ ਹੀ ਸੀ ਕਿ ਅੱਜ ਦੇ ਦਿਨ ਤੱਕ ਕਾਗਜ਼ ਜਿਹੜੇ ਉਹਨਾਂ ਨੇ ਹੋਣੇ ਵਾਪਸੀ ਤੇ ਅਸੀਂ ਇਹਨਾਂ ਦੇ ਪ੍ਰੈਸ਼ਰ ਬਣਾਈਏ। ਮੁੜ ਕੇ ਕੀ ਕੀਤਾ ਗਿਆ, ਇਹਨਾਂ ਤੇ ਚਾਰ ਸੌ ਵੀਹ ਦੇ ਪਰਚੇ ਦੀ ਰਿਪੋਰਟ ਤੱਕ ਬਣਾਈ ਗਈ ਕਿ ਤੁਸੀਂ ਜਿਹੜੀ ਇਨਫੋਰਮੇਸ਼ਨ ਉੱਥੇ ਗਲਤ ਦਿੱਤੀ ਹੈ। ਜੇ ਇਹਨਾਂ ਦੇ ਸੋਰਸ ਹੈ ਤੇ ਸਾਡੇ ਵੀ ਸੋਰਸ ਹੈਗੇ ਆ, ਸਾਨੂੰ ਵੀ ਪਤਾ ਲੱਗਦਾ ਵਾ। ਤੇ ਇਹਨਾਂ ਦੇ ਘਰਾਂ 'ਚ ਸਵੇਰੇ ਪੁਲਿਸ ਜਾਣ ਡਈ, ਐਸਐਚਓ ਸਾਹਿਬ ਤੁਹਾਨੂੰ ਸੱਦਣ ਡਏ ਆ। ਐਸਐਚਓ ਸਾਹਿਬ ਨੂੰ ਅਸੀਂ ਸਾਰੇ ਜਾਣੇ ਫੋਨ ਕਰਨ ਡਏ, ਐਸਐਚਓ ਸਾਹਿਬ ਸਾਡਾ ਫੋਨ ਨਹੀਂ ਚੁੱਕਦੇ ਪਏ। ਵੇਖੋ, ਧੱਕਾ ਤੇ ਸ਼ਰੇਆਮ ਹੁੰਦਾ ਪਿਆ। ਵੇਖੋ, ਦੂਜੀ ਗੱਲ, ਉਸ ਪਰਿਵਾਰ ਨੇ ਪੂਰੇ ਅੜੇ ਰਹੇ ਆ। ਉਹ ਪਰਿਵਾਰ ਨੇ ਸਿਰਫ ਤੇ ਸਿਰਫ ਜਿਹੜੇ ਸਾਡੇ ਮੁਲਾਜ਼ਮ ਅੜਦੇ ਸੀ ਉਹਨਾਂ ਕਰਕੇ ਉਹਨਾਂ ਨੇ ਕੁਰਬਾਨੀ ਦਿੱਤੀ ਕਿ ਜੇ ਮੁਲਾਜ਼ਮਾਂ ਦਾ ਨੁਕਸਾਨ ਹੁੰਦਾ ਤੇ ਫੇਰ ਅਸੀਂ ਕੁਇਟ ਕਰ ਦਿੰਦੇ ਆ। ਇਲੈਕਸ਼ਨਾਂ ਦੇ ਇਤਿਹਾਸ 'ਚ ਅੱਜ ਤੱਕ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ।
ਪਰ ਹੁਣ ਇੱਕੀ ਦੀਆਂ ਇਕੱਤੀ ਕਰਕੇ ਮੋੜਾਂਗੇ ਜੀ। ਤੇ ਕਾਂਗਰਸ ਜਿੱਤਦੀ ਸੀ ਜੀ, ਉਹਨਾਂ ਨੂੰ ਲੱਭਦਾ ਪਿਆ ਸੀ ਕਾਂਗਰਸ ਜਿੱਤਦੀ, ਹੋਰ ਕਿਸੇ ਤੇ ਕਿਉਂ ਨਹੀਂ ਬਣਾਇਆ? ਸਿਰਫ ਸਾਡੇ ਕੈਂਡੀਡੇਟ ਤੇ ਹੀ ਬਣਾਇਆ ਗਿਆ। ਉਹਨਾਂ ਨੂੰ ਪਤਾ ਸੀ ਕਿ ਸਾਡਾ ਮੁਕਾਬਲਾ ਜਿਹੜਾ ਕਾਂਗਰਸ ਦੇ ਨਾਲ ਹੈ ਤੇ ਕਾਂਗਰਸ ਜੇਤੂ ਕੈਂਡੀਡੇਟ ਹੈ।
ਜੋ ਇੱਥੇ ਚੌਵੀ ਨੰਬਰ ਵਾਰਡ ਹੈ, ਉੱਥੇ ਬਾਈ ਇਲੈਕਸ਼ਨ ਹੈ। ਉਸ ਦੇ ਜਿਹੜੇ ਕੈਂਡੀਡੇਟ ਹੈ ਸਤਨਾਮ ਸਿੰਘ, ਅਹ ਜਿਹੜੇ ਇਲੈਕਸ਼ਨ 'ਚ ਖੜੇ ਆ, ਉਹਨਾਂ ਵੱਲੋਂ ਕੰਪਲੇਂਟ ਪਾਈ ਗਈ ਹੈ ਕਿ ਦੂਸਰੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਖਿਲਾਫ ਕੰਪਲੇਂਟ ਪਾਈ ਹੈ, ਬਲਵਿੰਦਰ ਸਿੰਘ ਦੇ ਖਿਲਾਫ ਹੈ ਕੰਪਲੇਂਟ। ਇਹ ਜੋ ਕੰਪਲੇਂਟ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਨਿਯਮ ਅਨੁਸਾਰ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।